ਇਸ ਤਰ੍ਹਾਂ ਇਹ ਕਾਫਲਾ ਚੱਲ ਰਿਹਾ ਹੈਗਾ। ਚਾਰ ਜਗ੍ਹਾ ਜਿੱਥੇ ਸਲਮ ਏਰੀਆ ਸੀਗਾ ਜੀ, ਅਸੀਂ ਉੱਥੇ ਹੀ ਸ਼ੁਰੂ ਕੀਤਾ ਸੀ। ਅੱਜ ਵੀ ਇਹ ਬੱਚੇ ਉੱਥੋਂ ਹੀ ਸਾਡੇ ਕੋਲੇ ਆ ਰਹੇ ਆ, ਪਰ ਦੂਜੇ ਬੱਚਿਆਂ ਵਾਂਗ, ਜਿਵੇਂ ਆਪਣੇ ਬੱਚਿਆਂ ਵਾਂਗ ਇਹਨਾਂ ਨੂੰ ਵੀ ਘਰੋਂ ਵੈਨ ਪਿਕ ਕਰ ਰਹੀ ਹੈ ਸਰ। ਹੁਣ ਸਥਾਪਿਤ ਸਰਕਾਰੀ ਉਸ ਸਕੂਲ ਦੇ ਵਿੱਚ ਮੇਰੀ ਜਾਣ ਪਛਾਣ ਹੈ ਇਹਨਾਂ ਦੀ ਐਜੂਕੇਸ਼ਨ ਦਾ। ਮੈਂ ਉੱਥੇ ਗੈਰ ਸਰਕਾਰੀ ਸਕੂਲ 'ਚ, ਪ੍ਰਾਈਵੇਟ ਸਕੂਲ 'ਚ ਕਰਾ ਦਿੰਦਾ। ਇਹ ਉੱਥੇ ਵੀ ਬੱਚੇ ਜਾ ਰਹੇ ਹੈ। ਇਸੇ ਤਰ੍ਹਾਂ ਸਾਡੇ ਜਦੋਂ ਬੱਚੇ ਪੜ੍ਹੇ ਸਰ, ਸ਼ੁਰੂਆਤ ਦੇ ਵਿੱਚ ਜਦੋਂ ਬੱਚਿਆਂ ਨੇ ਰਿਜ਼ਲਟ ਦਿੱਤੇ, ਜੋ ਸਾਡੇ ਨਾਲ ਸੱਜਣ ਸੀਗੇ ਸਰ, ਉਹਨਾਂ ਨੇ ਬੱਚੇ, ਤੁਸੀਂ ਯਕੀਨ ਜਾਣਿਓ, ਜੋਸਫ ਦੇ ਵਿੱਚ ਵੀ ਪੜ੍ਹਾਏ ਆ ਸਰ। ਜਿਹੜੇ ਸਾਡੇ ਦੋ ਰਜਿੰਦਰਾ ਵਾਲੇ ਬੱਚੇ ਹੁਣ ਦਾਖਲਾ ਲਿਆ ਉਹਨਾਂ ਨੇ ਰਜਿੰਦਰਾ 'ਚ, ਤਰਪਾਲਾਂ ਨੇ ਜਿਨ੍ਹਾਂ ਦੇ ਛੱਤ ਦੇ ਸਿਰ ਤੇ, ਉਹ ਸਿਰਫ ਤੁਹਾਡੇ ਯਤਨਾਂ ਸਦਕੇ ਸੀਗਾ ਜੀ। ਇਹ ਸਮਾਈਲ ਦਾ ਜੋ ਪ੍ਰੋਫਾਈਲ ਰਿਹਾ। ਤੇ ਇਸ ਫੰਕਸ਼ਨ ਦੀ ਜੇਕਰ ਗੱਲ ਕਰੀਏ, ਤੁਸੀਂ ਇਸ ਫੰਕਸ਼ਨ ਦੀ ਸਾਲਾਨਾ ਸ਼ੋਭਾ ਬਣਦੇ ਹੋ। ਪੰਮੀ ਜੀ ਸਾਡੇ ਨਾਲ ਹਮੇਸ਼ਾ ਤੋਂ ਰਹਿੰਦੇ ਆ। ਇਹ ਕਹਿੰਦੇ ਆ ਬਸ ਮੈਨੂੰ ਤੁਸੀਂ ਫੋਨ ਕਰਨਾ ਹੈਗਾ। ਉਹ ਅੱਜ ਕੱਲ੍ਹ ਤਾਂ ਇਹਨਾਂ ਨੇ ਹੋਰ ਕਰਤਾ, ਕਾਲ ਇਹਨਾਂ ਦੀ WhatsApp ਤੇ ਸੁਣੀਦੀ ਹੈ, ਤੇ ਇਹ ਕਹਿੰਦੇ ਵੀ WhatsApp ਤੇ ਮੈਸੇਜ ਹੀ ਛੱਡੋ, ਬਸ ਹਾਜ਼ਰ ਹੈ। ਮੈਂ ਹਾਜ਼ਰ ਹਾਂ, ਮੇਰੀਆਂ ਸੇਵਾਵਾਂ ਹਾਜ਼ਰ ਨੇ। ਲੇਡੀਜ਼ ਲਾਇਨਸ ਕਲੱਬ ਤੋਂ ਰੇਖਾ ਜੀ ਨੇ, ਇਨਰ ਵੀਲ ਕਲੱਬ ਹੈ। ਦੇਖੋ, ਸਾਰੇ ਹੀ ਮੈਂਬਰ ਸਰ ਬੈਠੇ ਆ ਅੱਜ। ਅਸੀਂ ਸਾਰੇ ਹੀ ਮੈਂਬਰਾਂ ਦੇ ਸਦਕੇ, ਸਾਥੀ ਵੈਲਫੇਅਰ ਸੁਸਾਇਟੀ ਤੋਂ ਸਾਡੇ ਨਾਲ ਨੇ ਸਾਡੇ ਮੈਡਮ ਵਿਜੇ ਦਾ ਵੀ, ਰਾਮ ਪ੍ਰਕਾਸ਼ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਰੇ ਹੀ ਸੱਜਣਾ ਦਾ, ਪੰਮੀ ਜੀ ਬੈਠੇ ਨੇ, ਪਦਮ ਜੀ ਬੈਠੇ ਨੇ। ਪਦਮ ਜੀ ਨੇ ਵੀ ਕਿਹਾ ਵੀ ਹਾਂ, ਸੇਵਾਵਾਂ ਤੁਸੀਂ ਦੱਸੋ। ਇਹਨਾਂ ਨੇ ਸਾਡੀਆਂ ਬੱਚਿਆਂ ਨੂੰ ਅਸੀਂ ਕਿਹਾ ਵੀ ਇਹਨਾਂ ਨੂੰ ਆਹ ਦਿੱਕਤ ਹੈ, ਰਾਤੋਂ ਰਾਤ ਜਿਹੜੀਆਂ ਸੇਵਾਵਾਂ ਸਾਨੂੰ ਮਿਲੀਆਂ, ਅਸੀਂ ਉਸ ਬੱਚੇ, ਸਾਡੇ ਬੱਚਿਆਂ ਦੇ ਪੇਰੈਂਟਸ ਉਸ ਗੱਲ ਦੇ ਗਵਾਹ ਹੈ। ਬੱਚਿਆਂ ਦੇ ਪੇਰੈਂਟਸ ਦੇ ਸਾਡੇ ਕੋਲ ਫੋਨ ਆਏ, ਕਹਿੰਦੇ ਸਰ ਹੋ ਗਿਆ ਉਹ ਤੋਂ ਆ ਮਸਲਾ ਇਹਨਾਂ ਦਾ ਅੜਿਆ ਸੀਗਾ ਜੀ ਆ ਸ਼ੌਚਾਲਿਆ ਵਾਲਾ, ਸਰ ਕਹਿੰਦੇ ਹੋ ਗਿਆ ਉਹ ਤੋਂ। ਅਸੀਂ ਕਿਹਾ ਵੀ ਹੋ ਗਿਆ ਤਾਂ ਚਲੋ अच्छी बात है, आगे भी होता रहे, हमें उम्मीद है। ਸੋ।
ਦੀ ਮਨਦੀਪ ਹੋਰਾਂ ਦੀ ਗੱਲ ਹੋਈ ਸੀ, ਮੈਂ ਕਿਹਾ ਵੀ ਜਦੋਂ ਜਿੰਨੇ ਜ਼ਿਆਦਾ ਹੱਥ ਹੋਣਗੇ ਤੁਹਾਡੇ ਨਾਲ, ਉਨੇ ਹੀ ਆਰਗੇਨਾਈਜੇਸ਼ਨ ਅੱਗੇ ਵੱਧ ਸਕਦੀ ਹੈਗੀ ਹੈ। ਖੈਰ, ਆਲਰੇਡੀ ਇਹਨਾਂ ਨੇ ਮੈਂਬਰਸ਼ਿਪ ਜਿਹੜੀ ਹੈ ਉਹ ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਜਿਹੜੀ ਸਮਾਜ ਸੇਵਾ ਹੈਗੀ ਹੈ, ਭਾਵੇਂ ਤੁਸੀਂ ਘਰੋਂ ਸ਼ੁਰੂ ਕਰਦੇ ਹੋ, ਪਰ ਆਪਣੇ ਮੁਕਾਮ ਤੇ ਉਦੋਂ ਪਹੁੰਚਦੀ ਹੈ ਜਦੋਂ ਬਹੁਤ ਸਾਰੇ ਲੋਕਾਂ ਦਾ ਸਹਿਯੋਗ ਤੁਹਾਡੇ ਨਾਲ ਹੋਵੇ। ਅੱਜ ਉਹ ਜ਼ਮਾਨਾ ਤਾਂ ਹੈ ਨਹੀਂ, ਜਿੱਦਾਂ ਮੰਚ ਤੋਂ ਮੈਡਮ ਨੇ ਆਖਿਆ ਕਿ ਲੋਹੜੀ ਦਾ ਇਤਿਹਾਸ ਦੁੱਲਾ ਭੱਟੀ ਦੇ ਨਾਲ ਹੈਗਾ, ਤੇ ਦੁੱਲਾ ਜਿਹੜਾ ਭੱਟੀ ਸੀ, ਲੋਕਾਂ ਨੂੰ ਲੁੱਟਦਾ ਸੀ, ਗਰੀਬਾਂ ਨੂੰ, ਅ- ਅਮੀਰਾਂ ਨੂੰ ਲੁੱਟ ਕੇ ਗਰੀਬਾਂ ਦੇ ਚਿਹਰਿਆਂ ਤੇ ਰੌਣਕ ਲਿਆਉਂਦਾ ਸੀ। ਤੇ ਜਿਹੜੀ ਸਮਾਈਲ ਹੈਗੀ ਹੈ, ਰੋਲ ਤੇ ਭਾਵੇਂ ਦੁੱਲਾ ਭੱਟੀ ਵਾਲਾ ਹੀ ਹੈ, ਇਹ ਕਿਸੇ ਨੂੰ ਪਰ ਲੁੱਟ ਕੇ ਦੂਜਿਆਂ ਦੇ ਚਿਹਰੇ ਤੇ ਸਮਾਈਲ ਨਹੀਂ ਲਿਆਉਂਦੀ। ਇਹ ਲੋਕਾਂ ਦੇ ਸਹਿਯੋਗ ਦੇ ਨਾਲ ਬਹੁਤ ਸਾਰੇ ਚਿਹਰਿਆਂ ਦੇ ਉੱਤੇ ਸਮਾਈਲ ਲਿਆਉਂਦੀ ਹੈ। ਇਹ ਇਹਨਾਂ ਦੀ ਸਾਰਿਆਂ ਤੋਂ ਵੱਡੀ ਖਾਸੀਅਤ ਹੈ। ਇਸ ਕਰਕੇ ਸਾਰੇ ਅ, ਇਸ ਦੇ ਕਾਰਕੁਨ, ਇਸ ਦੇ ਮੈਂਬਰ, ਇਹਨਾਂ ਦੇ ਸਹਿਯੋਗੀ, ਉਹ ਜਿਹੜੇ ਹੈ ਅ, ਵਧਾਈ ਦੇ ਪਾਤਰ ਨੇ, ਤੇ ਡੈਫੀਨਿਟਲੀ ਉਹਨਾਂ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ। ਤੇ ਮੈਂ ਆਪਣੇ ਆਪ ਨੂੰ ਮਾਣ ਮਹਿਸੂਸ ਕਰਦਾ ਕਿ ਇਹਨਾਂ ਨੇ ਮੈਨੂੰ ਹਰ ਵਾਰ, ਜਦੋਂ ਦਾ ਮੇਰਾ ਇਹਨਾਂ ਦੇ ਨਾਲ ਵਾਹ ਪਿਆ, ਹਰ ਵਾਰ ਮੈਨੂੰ ਇੱਥੇ ਆਉਣ ਦਾ ਔਰ ਇਹਨਾਂ ਬੱਚਿਆਂ ਦੇ ਨਾਲ ਲੋਹੜੀ ਮਨਾਉਣ ਦਾ ਜਿਹੜਾ ਮੌਕਾ ਦਿੱਤਾ ਹੈ। ਤੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ। ਤੁਸੀਂ ਇੱਦਾਂ ਹੀ ਅੱਗੇ ਵਧਦੇ ਰਹੋ, ਜਿੱਥੇ ਸਹਿਯੋਗ ਦੀ
ਨਾਲ ਇਹ ਵੀ ਇੱਕ ਪਰਸਨੈਲਿਟੀ ਬਿਲਡਿੰਗ 'ਚ ਬਹੁਤ ਹੈਲਪ ਕਰਦੀਆਂ ਚੀਜ਼ਾਂ।
ਇਹਨਾਂ ਚੀਜ਼ਾਂ ਨੂੰ ਦੇਖ ਕੇ ਮੈਨੂੰ ਇੰਨਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਮੈਂ ਤੁਹਾਡੇ ਵਿੱਚ ਖੜਾ ਹੋ ਕੇ ਤੁਹਾਡੀ ਜੇ ਛੋਟੀ ਤੋਂ ਛੋਟੀ ਵੀ ਜੇ ਮੈਂ ਕੋਈ ਹੈਲਪ ਕਰ ਸਕਾਂ ਤੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੋਏਗੀ। ਤੇ ਜਿੱਦਾਂ ਕਿ ਮੈਂ ਸਾਰਿਆਂ ਨੂੰ ਪਤਾ ਹੀ ਹੈ, ਨਵੀਨ ਨਵੀਨ ਜੀ ਵੀ ਵੀ ਉਹ ਬੱਚੇ ਇਹਨਾਂ ਨਾਲ ਪੜ੍ਹ ਰਹੇ ਨੇ। ਜਦੋਂ ਤੋਂ ਮੈਨੂੰ ਇਹਨਾਂ ਬਾਰੇ ਪਤਾ ਲੱਗਿਆ ਕਿ ਇਹ ਇੰਨਾ ਵਧੀਆ ਉਪਰਾਲਾ ਕਰ ਰਹੇ ਨੇ, ਉਸ ਉਸੇ ਸਮੇਂ thank you ਕਰਦਾ ਕਿ ਇੰਨੀ ਵਧੀਆ ਆਰਗੇਨਾਈਜੇਸ਼ਨ ਨਾਲ ਮੈਨੂੰ ਇਹਨਾਂ ਨੇ ਜੋੜਿਆ। ਤੇ ਮੈਂ ਹੁਣ ਹੱਥ ਜੋੜ ਕੇ ਇਹੀ ਬੇਨਤੀ ਕਰੂੰਗਾ ਇਹਨਾਂ ਤੋਂ ਵੀ ਮੈਨੂੰ ਆਪਦੇ ਨਾਲ ਹੀ ਰੱਖਿਓ ਤੇ ਜੋ ਵੀ ਮੈਂ ਵੱਧ ਤੋਂ ਵੱਧ ਤੁਹਾਡੀ ਮਦਦ ਕਰ ਸਕਦਾ, I am always there twenty four seven. ਤੁਸੀਂ ਮੈਨੂੰ ਕਦੇ ਵੀ ਅਪਰੋਚ ਕਰ ਸਕਦੇ ਹੋ ਤੇ ਮੈਂ ਉਦੋਂ ਹੀ ਤੁਹਾਡੇ ਵਾਸਤੇ ਹਾਜ਼ਰ ਹੋਊਂਗਾ। Thank you.
ਇਸ ਤੋਂ ਬਾਅਦ ਨੈਸ਼ਨਲ
ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਤੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ, ਮੈਂ ਪੀਰ ਮਨਾਵਣ ਚੱਲੀਆਂ। ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਹਾਏ ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਹਾਏ ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। Thank you.
ਤਿਲ ਕੱਢਿਓ ਯਾਰ, ਤਿਲਾਂ ਨਾਲ ਨਹੀਂ ਕਰਨਾ। ਮਨਦੀਪ, ਦੇਖ ਯਾਰ ਆ ਕੇ ਇੱਕ ਮਿੰਟ। ਮੈਂ ਕਰ ਦਿੰਦਾ ਵੀਰੇ, ਬਹਿ ਜਾਂਦੇ। बैठो बैठो, थोड़ा पीछे को बैठो, थोड़ा सा पीछे खिसक जाओ। अच्छा, शोर नहीं मचाना बेटा, बैठना।
ਤੀਸਰਾ ਦਲਿੱਦਰ ਜਾ। ਤੀਸਰਾ ਦਲਿੱਦਰ ਜਾ, ਦਲਿੱਦਰ ਦੀ ਜੜ ਕਿਲੇ ਪਾਰ। ਇਹਦਾ ਮਤਲਬ ਹੁੰਦਾ ਵੀ ਲੋਹੜੀ ਤੋਂ ਬਾਅਦ ਆਲਸ ਜਾਣ ਲੱਗ ਜਾਂਦਾ।
ਵੈਰੀ ਗੁੱਡ। ਜੈ ਕਰੋ, ਜੈ ਕਰੋ ਮੇਰਾ, ਜੈ ਕਰੋ। यहाँ खड़े हो, चल खड़े हो।
ਪਾਟਾ ਦਾ ਲਾਲ ਪਟਾਕਾ, ਕਾਲੂ ਕੌਣ ਸਮੇਟੇ, ਚਾਚਾ ਗਾਲੀ ਦੇਸੇ, ਚਾਚਾ ਚੂਰੀ ਕੁੱਟੀ, ਜ਼ਿਮੀਂਦਾਰਾਂ ਲੁੱਟੀ, ਜ਼ਿਮੀਂਦਾਰ ਸਦਾਏ, ਗਿਣਗਿਣ ਬੱਲੇ ਪਾਏ, ਇੱਕ ਬੱਲਾ ਅੱਗੇ ਜਾਓ, ਇੱਕ ਬੱਲਾ ਨੱਸ ਗਿਆ ਜ਼ਿਮੀ।
ਪੜ੍ਹਾਈ ਕਰਨ ਦਾ, ਅੱਗੇ ਵਧਣ ਦਾ, ਲਾਈਫ 'ਚ ਐਕਚੁਅਲੀ ਔਡ ਜੌਬਸ ਨਾ ਕਰਕੇ ਕੁਝ ਵਧੀਆ ਹਾਸਲ ਕਰਨ ਦਾ। ਤੇ ਇਹ ਇਨੀਸ਼ੀਏਟਿਵ ਇੱਕ ਇੰਨਾ ਕੁ ਵਧੀਆ ਇਨੀਸ਼ੀਏਟਿਵ ਹੈ ਕਿ ਮੈਂ ਸਾਰਿਆਂ ਨੂੰ ਇਹੀ ਅਰਦਾਸ ਕਰਦਾ ਤੇ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਸ਼ਹਿਰ ਦੇ ਸਾਰੇ ਲੋਕ ਮਿਲ ਕੇ ਇਸ ਐਨ ਜੀ ਓ ਦਾ ਸਾਥ ਦਈਏ। ਛੋਟੇ ਤੋਂ ਛੋਟਾ ਕੰਟਰੀਬਿਊਸ਼ਨ ਵੀ ਬਹੁਤ ਵੱਡਾ ਅਚੀਵਮੈਂਟ 'ਚ ਅ, ਪੈੜ ਪਾਉਂਦਾ ਹੈ। ਤੇ ਇਹੀ ਮੈਂ ਬਸ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਵੱਧ ਤੋਂ ਵੱਧ ਆ ਕੇ ਹੈਲਪ ਕਰੋ ਤੇ ਬੱਚਿਆਂ ਦੇ ਚਿਹਰਿਆਂ ਤੇ ਸਮਾਈਲ ਲਿਆਉਣ 'ਚ ਕੰਟਰੀਬਿਊਸ਼ਨ ਪਾਓ। Thank you.